ਤੁਹਾਡੇ ਬੱਚੇ ਦਾ ਮਤਲਬ ਬੱਚੇ ਨੂੰ ਹਮੇਸ਼ਾ ਦੇਖੋ ਵੀ ਉਹ ਕੀ ਕਰਨਾ ਚਾਹੁੰਦਾ। ਹੁਣ ਬੱਚੇ ਆ, ਕੋਈ ਮੈਡੀਕਲ ਕਰ ਰਿਹਾ ਜੀ, ਕੋਈ ਕਮਰਸ ਕਰ ਰਿਹਾ, ਬੱਚੇ ਦਾ ਉਹਦੇ 'ਚ ਨੈਚੁਰਲ ਹੁੰਦਾ ਇੱਕ ਬੱਚਾ ਜਿੱਧਰ ਨੂੰ ਜਿਹੜਾ ਜਿਹੜਾ ਉਹਦੇ 'ਚ ਹੈਗਾ, ਉਹਨੂੰ ਮੰਨ ਲਓ ਅਸੀਂ ਨਾ ਜੀ ਉਹਦੀ ਅੱਜ ਕੱਲ੍ਹ ਅਸੀਂ ਤੁਹਾਡੇ ਸਕੂਲਾਂ ਦੇ ਵਿੱਚ ਵੀ ਕਰਦੇ ਹੋਣੇ ਆ, ਕਾਉਂਸਲਰਸ ਵੀ ਹੁੰਦੇ ਆ ਉਹਦੇ, ਹਾਂ, ਉਹਨਾਂ ਦੇ ਕਾਉਂਸਲਰ ਵੀ ਦੇ ਰਹੇ ਹਾਂ ਅਸੀਂ, ਐਪਟੀਟਿਊਡ ਸਟੱਡੀਜ਼ ਵੀ ਕਰ ਰਹੇ ਹਾਂ, ਤਾਂ ਕਿ ਬੱਚਾ ਜੇ ਬੱਚੇ ਨੂੰ ਕੋਈ ਕੰਮ ਪਸੰਦ ਨਹੀਂ ਹੈ। ਸਾਡੇ ਕਈ ਡਾਕਟਰ ਆਪਣੇ ਬੱਚੇ ਨੂੰ ਜ਼ਬਰਦਸਤੀ ਡਾਕਟਰ ਬਣਾ ਦਿੰਦੇ, ਫਿਰ ਗਾਲਾਂ ਕੱਢੀ ਜਾਂਦੇ ਆ। ਮਤਲਬ ਕੋਈ ਗੱਲ ਨਹੀਂ, ਮੇਰਾ ਬੇਟਾ ਸੀ, ਕਹਿੰਦਾ ਮੈਂ ਜੋ ਮਰਜ਼ੀ ਬਣ ਜਾ, ਡਾਕਟਰ ਨਹੀਂ ਬਣਨਾ। ਮੈਂ ਕਿਹਾ ਕਿਉਂ ਬਣਨਾ ਤੂੰ? ਇਹੋ ਜਿਹੇ ਡਾਕਟਰ ਸਾਨੂੰ ਚਾਹੀਦੇ ਨਹੀਂ, ਜਿਹੜੇ ਡਾਕਟਰ ਬਣਨਾ ਨਹੀਂ ਚਾਹੁੰਦੇ, ਸਾਨੂੰ ਡਾਕਟਰ ਨਹੀਂ ਚਾਹੀਦੇ। ਬੇਟੀ ਕਹਿੰਦੀ ਸੀ ਮੈਂ ਬਣਨਾ ਹੀ ਡਾਕਟਰ ਹੈ, ਉਹ ਡਾਕਟਰ ਬਣ ਗਈ। ਉਹ ਹੁਣ ਮਤਲਬ ਮੇਰੇ ਨਾਲ ਕੰਮ ਕਰਦਾ ਜੀ। ਸੋ ਜੋ ਬੱਚਾ ਕਰਨਾ ਚਾਹੁੰਦਾ, ਜੇ ਤੁਹਾਡੀ ਹੌਬੀ ਹੈ ਜਿਹੜੀ, ਮਤਲਬ ਨਾ ਬੱਚੇ ਦਾ, ਇਹ ਸਾਡੇ ਜਿਹੜੇ ਮਨੀਸ਼ ਸਿਸੋਦੀਆ ਹੈਗੇ ਇਸ ਚੀਜ਼ ਦੇ ਐਕਸਪਰਟ ਹੈ ਜੀ। ਉਹ ਬੱਚਿਆਂ ਦੇ ਵਿੱਚ ਹੈਪੀਨੈਸ ਕਰਿਕੂਲਮ ਲੈ ਕੇ ਆਏ, ਐਂਟਰਪ੍ਰਨੌਰ, ਜਿਹੜਾ ਬੱਚਾ ਹੈਗਾ ਵੀ ਉਹ ਕੋਈ ਬਿਜ਼ਨਸ ਕਰਨਾ ਚਾਹੁੰਦਾ ਉਹ, ਮਤਲਬ ਨਾ ਉਹਨੂੰ ਪੁੱਛੋ ਵੀ ਤੇਰਾ ਕੀ ਆਈਡੀਆ, ਫਿਰ ਉਹਦੀ ਮਦਦ ਕਰੋ। ਉਹਨੂੰ ਕਰ ਰਹੇ ਆ ਨਾ ਜੀ ਇੱਥੇ, ਉਹਨਾਂ ਨੂੰ ਐਕਸਪਲੋਰ ਕਰ ਰਹੇ ਹਾਂ ਅਸੀਂ। ਮੈਂ ਦੇਖਿਆ ਬਹੁਤ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬੱਚੇ ਬਣਾਉਂਦੇ ਆ, ਕੋਈ ਖਾਣ ਪੀਣ ਦੀ ਚੀਜ਼ ਬਣਾਉਂਦਾ, ਕੋਈ ਗਹਿਣਿਆਂ ਦੀ, ਕੋਈ ਹਾਰ ਸ਼ਿੰਗਾਰ ਦੀ, ਕੋਈ ਬਿਊਟੀ ਦੇ ਵਿੱਚ ਇੰਟਰਸਟਡ ਹੈ, ਕੋਈ ਮਿਊਜ਼ਿਕ ਦੇ ਵਿੱਚ ਇੰਟਰਸਟਡ ਹੈ, ਕੋਈ ਖੇਡਾਂ ਦੇ ਵਿੱਚ ਇੰਟਰਸਟਡ ਹੈ। ਜਿਹੜੀ ਚੀਜ਼ ਬੱਚੇ ਨੂੰ ਪਸੰਦ ਹੈ, ਉਹਨੂੰ ਤੁਸੀਂ ਉਹ ਕਰਨ ਦਿਓਗੇ ਤਾਂ ਉਹਦੇ 'ਚ ਐਕਸੈਲ ਕਰੇਗਾ ਉਹ, ਮਤਲਬ ਨਾ। ਸੋ ਇਹ ਪੇਰੈਂਟਸ ਤੇ ਟੀਚਰਸ ਦਾ ਕੰਬਾਈਨਡ ਜੌਬ ਹੈ ਉਹਨਾਂ ਦੀ। ਤੇ ਬੱਚਿਆਂ ਨੂੰ ਐਗਜ਼ਾਮ ਲਈ ਸਟ੍ਰੈਸ ਵਾਸਤੇ, ਕੋਈ ਬੁਲੀ ਕਰਦਾ ਉਹਨਾਂ ਨੂੰ ਉਹਦੇ ਵਾਸਤੇ, ਜਾਂ ਕੋਈ ਅੱਜ ਕੱਲ੍ਹ ਸਾਈਬਰ ਬੁਲਿੰਗ ਬਹੁਤ ਹੋ ਗਈ, ਬੱਚੇ ਸਮਝਦੇ ਬੱਚੇ ਆਨਲਾਈਨ ਸਾਈਬਰ ਬੁਲਿੰਗ ਔਰ ਫੇਸਬੁੱਕ ਤੇ ਦੂਜੇ ਤੇ, ਇਹ ਸਾਰੀਆਂ ਚੀਜ਼ਾਂ ਦੇ ਨਾਲ ਕਿੱਦਾਂ ਉਹਦਾ ਮੁਕਾਬਲਾ ਕਰਨਾ, ਇਹ ਤੁਹਾਡੇ teachers are your best friends. So parents ਨੇ ਔਰ ਟੀਚਰਸ ਨੇ ਇਕੱਠੇ ਮਿਲ ਕੇ, ਇਹ ਸਾਡਾ ਫਿਊਚਰ ਹੈ ਜੀ, ਇਹ ਅਸਲੀ ਪੰਜਾਬ ਇਹ ਹੈ ਜੀ, ਰੰਗਲਾ ਪੰਜਾਬ ਇਹਨਾਂ ਨੇ ਬਣਾਉਣਾ ਜਾ ਕੇ। ਸੋ ਇਹਨਾਂ ਨੂੰ ਪੜ੍ਹਾਉਣਾ, ਇਹਨਾਂ ਨੂੰ ਨੌਕਰੀਆਂ ਦੇਣਾ, ਤਾਂ ਕਿ ਇਹਨਾਂ ਨੂੰ ਬਾਹਰ ਨਾ ਜਾਣਾ ਪਵੇ ਨੌਕਰੀਆਂ ਲੈਣ ਵਾਸਤੇ। ਸੋ ਇਹ ਆਪਾਂ ਸਾਰੇ ਜਣੇ ਮਿਲ ਕੇ ਕੰਮ ਕਰਾਂਗੇ ਔਰ ਸਾਡੀ ਸਰਕਾਰ ਨੇ ਤਹੱਈਆ ਕੀਤਾ ਹੋਇਆ ਕਿ ਬੱਚਿਆਂ ਨੂੰ ਪੜ੍ਹਨ ਦਾ, ਖੇਡਣ ਦਾ, ਵਧੀਆ ਸਿਹਤ ਸਹੂਲਤਾਂ, ਔਰ ਉਸ ਤੋਂ ਬਾਅਦ ਜਦੋਂ ਵੱਡੇ ਹੋ ਜਾਣ, ਉਹ ਕੋਈ ਡਿਗਰੀ ਕਰ ਜਾਣ, ਉਹਨਾਂ ਨੂੰ ਇਹੋ ਜਿਹੀ ਐਜੂਕੇਸ਼ਨ ਦੇਣੀ ਕਿ ਉਹ ਨੌਕਰੀਆਂ ਲੱਭਣ ਨਾ, ਨੌਕਰੀਆਂ ਦੇਣ ਵਾਲੇ ਬਣਨ। ਬਟ ਜਿਹੜੇ ਨੌਕਰੀਆਂ ਕਰਨਾ ਚਾਹੁੰਦੇ ਉਹਨਾਂ ਨੂੰ ਅਸੀਂ ਆਲਰੇਡੀ, ਸਾਡੀ ਪਹਿਲੀ ਸਰਕਾਰ ਆ ਜਿਹਨੇ ਪਹਿਲੇ 4 ਸਾਲ 'ਚ 63,000 ਤੋਂ ਵੱਧ ਨੌਕਰੀਆਂ ਦਿੱਤੀਆਂ। ਸੋ ਇਹਨਾਂ ਵਾਸਤੇ ਰੁਜ਼ਗਾਰ ਵੀ ਪੈਦਾ ਕਰਨੇ ਆ। ਉਹ ਤਾਂ ਹੋਏਗਾ ਜੇ ਪੰਜਾਬ ਦੇ ਵਿੱਚ ਮਾਹੌਲ ਠੀਕ ਹੋਏਗਾ।